ਤੇ ਇਹਦੇ ਨਾਲ ਜੁੜੀ ਇੱਕ ਹੋਰ ਖਬਰ ਦੇ ਉੱਤੇ ਆਪਾਂ ਚਰਚਾ ਕਰੀਏ। ਜੰਗ ਦੀ ਜਿਹੜੀ ਮਾਰ ਆ ਉਹ ਪੈਣ ਲੱਗੀ ਹੈ ਤੇ ਇਹਦੇ ਨਾਲ ਉਹ ਤੱਤ ਵੀ ਸਰਗਰਮ ਹੋ ਚੁੱਕੇ ਨੇ ਸ਼ਰਮਾ ਜੀ, ਜਿਹੜੇ ਇਹੋ ਜਿਹੀਆਂ ਵਿਪਤਾ ਦੇ ਦੌਰ ਦੇ ਵਿੱਚ ਵੀ ਆਪਣਾ ਜਿਹੜਾ ਮੁਨਾਫਾ ਉਹਦਾ ਨਹੀਂ ਛੱਡਦੇ ਖਹਿੜਾ, ਤੇ ਨਾਲ ਪਰ ਮੁਨਾਫਾ ਤਾਂ ਚਲੋ ਦੂਰ ਦੀ ਗੱਲ ਹੈ, ਪਰ ਉਹ ਚੀਜ਼ਾਂ ਨੂੰ ਹੋਰ ਦੁੱਗਣੇ ਭਾਅ ਦੇ ਉੱਤੇ ਵੇਚਣਾ ਉਹ ਸ਼ੁਰੂ ਕਰ ਦਿੰਦੇ ਨੇ। ਗੱਲ ਕਰੀਏ ਕਾਲਾਬਜ਼ਾਰੀ ਤੇ ਮੁਨਾਫਾਖੋਰੀ ਦੀ, ਜਿਵੇਂ ਜਿਵੇਂ ਜੰਗ ਦੀ ਮਾਰ ਪੈ ਰਹੀ ਹੈ ਜੀ, ਉਵੇਂ ਉਵੇਂ ਇਹ ਵੀ ਧੰਦਾ ਜ਼ੋਰ ਫੜਦਾ ਜਾ ਰਿਹਾ।
ਪ੍ਰਵੀਨ ਜੀ, ਕਾਲਾਬਜ਼ਾਰੀ, ਮੁਨਾਫਾਖੋਰੀ, ਇਹ ਉਹ ਪ੍ਰਕਿਰਿਆ ਜਿਹੜੀ ਮੁਸ਼ਕਲ ਘੜੀ ਦੇ ਵਿੱਚ ਹਥਿਆਈ ਜਾਂਦੀ ਆ।
ਹੂੰ। ਜੀ ਬਿਲਕੁਲ ਸਹੀ।
ਜਦੋਂ ਲੋਕਾਂ ਤੇ ਮੁਸ਼ਕਲ ਆਈ ਹੋਵੇ, ਤੁਸੀਂ ਉਸ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰੋ। ਇਹ ਉਹ ਹੈ, ਉਹਨਾਂ ਦੀ ਹੈਲਪ ਕਰਨ ਦੀ ਬਜਾਏ ਉਹਨਾਂ ਨੂੰ ਖੁੱਸਣ ਦੀ, ਲੁੱਟਣ ਦੀ ਕੋਸ਼ਿਸ਼ ਕਰੋ।
ਹੂੰ ਹੂੰ ਹੂੰ। ਹੂੰ।
ਔਰ ਇਹ ਕਈ ਤਰ੍ਹਾਂ ਦਾ ਹੁੰਦਾ, ਇਕੱਲਾ ਪੈਸੇ ਦਾ, ਸਮਾਨ ਦੀ ਕਾਲਾਬਜ਼ਾਰੀ ਨਹੀਂ ਹੁੰਦੀ, ਵੋਟਾਂ ਦੀ ਕਾਲਾਬਜ਼ਾਰੀ ਵੀ ਹੁੰਦੀ ਹੈ।
ਨਹੀਂ ਹੁੰਦੀ, ਬਿਲਕੁਲ ਸਹੀ। ਹੂੰ। ਹੂੰ।
ਔਰ ਉਹਦੀਆਂ ਤਸਵੀਰਾਂ ਨਜ਼ਰ ਆਉਣ ਲੱਗੀਆਂ ਨੇ।
ਹੂੰ।
ਕੁਝ ਧਿਰਾਂ ਇਹਦੇ ਵਿੱਚੋਂ ਮੁਨਾਫਾਖੋਰੀ ਕੱਢਣ ਦੇ ਲਈ, ਮਤਲਬ ਬਿਹਾਰ ਦੀ ਮੁਨਾਫਾਖੋਰੀ ਦੇਖ ਰਹੀਆਂ ਨੇ
ਹੂੰ।
ਕਿ ਇਸ ਘਟਨਾ ਨੂੰ ਜੇ ਹੁਣ ਹੋਈ ਗਈ ਹੈ ਨਾ, ਇਹ ਆਹਮੋ ਸਾਹਮਣੇ ਹੋਈ ਗਈ, ਸ਼ਾਇਦ ਇਹਦੇ ਚੋਂ ਬਿਹਾਰ ਨਿਕਲ ਜਾਵੇ।
ਹੂੰ।
ਤੇ ਕਈਆਂ ਨੂੰ ਇਹਦੇ ਵਿੱਚੋਂ ਵੀ ਲੁਧਿਆਣਾ ਨਿਕਲਦਾ ਦਿਖਦਾ।
ਸਹੀ ਹੈ, ਬਿਲਕੁਲ ਜੀ, ਬਿਲਕੁਲ।
ਸੰਜੀਵ ਅਰੋੜਾ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ, ਉਹਨੇ ਆਪਣੇ ਹੋਰਡਿੰਗ ਲਾਏ ਨੇ ਬੜੇ ਬੜੇ ਕੰਧਾਂ ਜਿੱਡੇ ਜਿੱਡੇ, ਜਿਹਦੇ ਉੱਤੇ ਉਹਨੇ ਮਿਸ਼ਨ ਸੰਧੂਰ ਦੀ ਕਾਮਯਾਬੀ ਨੂੰ, ਆਰਮੀ ਨੂੰ ਵਧਾਈ ਦੇਣ ਦੇ ਨਾਲ ਨਾਲ ਆਪਣੀ ਵੱਡੀ ਸਾਰੀ ਫੋਟੋ ਲਾ ਕੇ, ਸਲੂਟ ਮਾਰਦੇ ਦੀ ਫੋਟੋ ਲਾ ਕੇ ਲਾਈ ਹੈ ਜੀ।
ਹੂੰ। ਹੂੰ ਹੂੰ।
ਕਿ ਮਤਲਬ ਤੁਸੀਂ ਇਹਨੂੰ ਵੀ ਕੈਸ਼ ਕਰੋਗੇ ਇਸ ਮੌਕੇ ਨੂੰ?
ਹੂੰ। ਸਹੀ ਸਹੀ, ਬਿਲਕੁਲ।
ਹਾਂ, ਪੰਜਾਬ ਦੇ ਵੀ ਕਈ ਖੇਤਰਾਂ 'ਚ, ਪਠਾਨਕੋਟ ਵਾਲੇ ਖੇਤਰਾਂ ਦੇ ਵਿੱਚ ਆਪਣੇ ਨਿੱਜੀ ਨਹੀਂ, ਜਿਵੇਂ ਆਪਣੇ ਲੀਡਰਾਂ ਦੀ ਚਮਚਾਗਿਰੀ ਕਰਨ ਲਈ ਲੋਕ ਸਵਾਗਤ ਵਾਲੇ, ਵਧਾਈ ਵਾਲੇ ਤਿੱਥ ਤਿਉਹਾਰ ਤੇ ਲਾ ਲੈਂਦੇ ਨੇ ਫੋਟੋਆਂ, ਉਵੇਂ ਮਿਸ਼ਨ ਸੰਧੂਰ ਨੂੰ ਕਾਮਯਾਬ ਦੇ ਨਾਂ ਦੇ ਉੱਤੇ ਆਪਣੀ ਫੋਟੋ ਲਾਉਣ ਦੇ ਚੱਕਰ 'ਚ ਮੋਦੀ ਦੀਆਂ ਫੋਟੋਆਂ ਵੀ ਨਾਲ ਟੰਗੀਆਂ, ਰਾਜਨਾਥ ਦੀਆਂ ਵੀ ਟੰਗੀਆਂ ਤੇ ਅਮਿਤ ਸ਼ਾਹ ਦੀਆਂ ਵੀ ਟੰਗੀਆਂ।
ਹੂੰ ਹੂੰ। ਹੂੰ।
ਵੈਸੇ ਇਹਨਾਂ ਨੇ ਕੀ ਟੰਗੀਆਂ, ਉਹਨਾਂ ਨੂੰ ਆਪ ਵੀ ਟੰਗਣ ਦੀ ਆਦਤ ਹੈ, ਪਿਛਲੀ ਵਾਰ ਵੀ ਅਸੀਂ ਦੇਖੇ ਨੇ, ਸੋ ਆਪ ਵੀ ਆਪਣੇ ਬੋਰਡ ਲਾ ਲੈਂਦੇ ਨੇ।
ਹੂੰ।
ਸੋ ਇਹ ਸਾਰੀ ਜਿਹੜੀ ਇਹ ਵੀ ਮੁਨਾਫਾਖੋਰੀ ਹੈ, ਇਹ ਵੀ ਕਾਲਾਬਜ਼ਾਰੀ ਹੈ। ਸੋ ਪਾਤਰ ਸਾਹਿਬ ਦੀਆਂ ਉਹ ਸਤਰਾਂ ਕੇ ਜਦੋਂ ਤੱਕ ਆਓ ਆਪਾਂ ਵੋਟਾਂ ਗਿਣੀ, ਜਦੋਂ ਤੱਕ ਉਹ ਲਾਸ਼ਾਂ ਗਿਣਦੇ ਨੇ, ਇਹ ਉਸੇ ਦਾ ਹਿੱਸਾ ਹੈ ਨਾ।
ਉਹ ਬਿਲਕੁਲ ਸਹੀ, ਬਿਲਕੁਲ।
ਸੋ ਇਹ ਸਾਰੀ ਪ੍ਰਕਿਰਿਆ ਦੇ ਨਾਲ ਨਾਲ ਜਦੋਂ ਮੁਸ਼ਕਲ ਘੜੀ ਆਉਂਦੀ ਆ ਤਾਂ ਪ੍ਰਵੀਨ ਜੀ ਡਰ ਇਹ ਹੁੰਦਾ ਕਿ ਕਿਤੇ ਆਟਾ ਨਾ ਘਰ 'ਚ ਮੁੱਕ ਜਾਵੇ, ਕਿਤੇ ਦਾਲ ਭਾਜੀ ਨਾ ਮੁੱਕ ਜਾਵੇ, ਚੀਨੀ ਚਾਹ ਪੱਤੀ ਕਿੱਥੋਂ ਮਿਲੂਗੀ, ਚਲੋ ਚੁੱਲ੍ਹਾ ਮਗਦਾ ਰਹੇ।
ਹੂੰ। ਹੂੰ। ਸਹੀ ਹੈ।
ਉਹਦੇ ਲਈ ਫਿਰ ਬੰਦਾ ਦੁਕਾਨਦਾਰ ਕੰਨੀ ਨੂੰ, ਰਾਸ਼ਨ ਦੀ ਦੁਕਾਨ ਕੰਨੀ ਨੂੰ ਭੱਜਦਾ।
ਹੂੰ। ਭੱਜਦਾ। ਹੂੰ।
ਹੁਣ ਜਿਹਦੇ ਘਰੇ 30 ਕਿੱਲੋ ਵਾਲੀ ਪੀਪੀ ਆਟੇ ਵਾਲੀ, ਢੋਲ 30 ਕਿੱਲੋ ਵਾਲਾ ਹੈ, ਹੈਨਾ, ਤੇ ਉਹ ਕਿੰਨਾ ਘਰੇ ਇਕੱਠਾ ਕਰ ਲੂਗਾ ਜਨਾਬ?
ਹੂੰ ਹੂੰ। ਹੂੰ।
ਹੈਂ, ਉਹ ਇੱਕ ਮਹੀਨੇ ਦਾ ਵੱਧ ਪਾ ਲੂ, 2 ਮਹੀਨੇ ਦਾ ਵੱਧ ਪਾ ਲੂ, ਪਰ ਜਿਹੜਾ ਦਿਹਾੜੀਦਾਰ ਹੈ ਉਹ ਤਾਂ ਰੋਜ਼ ਦੀ ਰੋਜ਼ ਖਰੀਦ ਕੇ ਖਾ ਰਿਹਾ, ਉਹ ਜ਼ੋਰ ਮਾਰ ਕੇ ਕਿੰਨੇ ਦਿਨਾਂ ਦਾ ਵੱਧ ਖਰੀਦ ਲੂ?
ਖਰੀਦ ਲੂ, ਸਹੀ ਗੱਲ ਹੈ, ਬਿਲਕੁਲ।
ਪਰ ਸ਼ਹਿਰ ਦਾ, ਪਿੰਡ ਦਾ ਦੁਕਾਨਦਾਰ, ਉਹਦੀ ਵੀ ਇੱਕ ਹੱਦ ਹੋਊਗੀ ਸਟੋਰ ਕਰਨ ਦੀ, ਉਹਦੀ ਵੀ ਕੋਈ ਸ਼ਕਤੀ ਹੋਊਗੀ।
ਹੂੰ।
ਪਰ ਜਿਹੜੇ ਬੜੇ ਕਾਰਪੋਰੇਟ ਘਰਾਣੇ ਨੇ, ਸੇਲੋਂ ਵਾਲੇ, ਹੈਨਾ, ਉਹ ਫਿਰ ਕਿਵੇਂ ਸਟੋਰ ਕਰਦੇ ਹੋਣਗੇ ਤੇ ਉਹ ਕਿਵੇਂ ਮੁਨਾਫਾਖੋਰੀ ਕਰਦੇ ਹੋਣਗੇ?
ਹੂੰ, ਹੂੰ, ਹੂੰ। ਹੂੰ।
ਜੇ ਛੋਟਾ ਦੁਕਾਨਦਾਰ ਉਸ ਦਾ ਫਾਇਦਾ ਚੱਕਣ ਨੂੰ ਫਿਰਦਾ ਹੈ, 3 ਵੀਲਰ ਰੇਹੜੀ ਵਾਲਾ ਫਾਇਦਾ ਚੁੱਕਣ ਨੂੰ ਫਿਰਦਾ, ਤਾਂ ਬੜਿਆਂ ਦਾ ਤੁਸੀਂ ਅੰਦਾਜ਼ਾ ਲਾਓ ਕਿ ਉਹ ਕਿਸ ਸਥਿਤੀ 'ਚ ਹੋਣਗੇ।
ਹੂੰ। ਹੂੰ, ਹੂੰ, ਹੂੰ। ਹੂੰ।
ਅੱਜ ਯਾਦ ਆਉਂਦੇ ਹੋਣਗੇ ਸ਼ਾਇਦ ਕਈਆਂ ਨੂੰ ਇਸ ਮੁਨਾਫਾਖੋਰੀ ਦੇ ਹਵਾਲੇ ਨਾਲ ਦਿੱਲੀ ਦੇ ਕਿਸਾਨ ਧਰਨੇ 'ਚ ਉਸ ਕਾਨੂੰਨ ਦਾ ਵਿਰੋਧ ਕਰਦੇ ਜੀ 'ਚ ਸੀਗਾ ਕਿ ਸਟੋਰ ਕਰ ਲਓ ਜਿੰਨਾ ਮਰਜ਼ੀ।
ਹਾਂਜੀ, ਹਾਂਜੀ, ਬਿਲਕੁਲ ਸਹੀ।
ਉਹ ਪ੍ਰਗਟਾਇਆ ਇਹ ਜਾ ਰਿਹਾ ਸੀ ਕਿ ਕਿਸਾਨਾਂ ਲਈ ਹੈ ਜੀ ਇਹ, ਪਰ ਕਾਨੂੰਨ ਤਾਂ ਪੂਰੇ ਮੁਲਕ ਤੇ ਲਾਗੂ ਹੋਣਾ ਸੀ ਨਾ।
ਹੂੰ। ਲਾਗੂ ਹੋਣਾ ਸੀ, ਸਹੀ ਗੱਲ।
ਕਿਸਾਨ ਕੋਲ ਤਾਂ ਤੂੜੀ ਸਾਂਭਣ ਦੇ ਲਈ ਕੁੱਪ ਦੀ ਥਾਂ ਨਹੀਂ ਹੁੰਦੀ।
ਹੂੰ।
ਕਿਸਾਨ ਤਾਂ ਪਿਆਜ਼ ਬੀਜ ਕੇ ਵੀ ਕਹਿੰਦਾ ਮੰਡੀ ਵੇਚਿਓ, ਬਾਅਦ ਚੋਂ ਆਪ ਦੁੱਗਣੇ ਭਾਅ ਤੇ ਰੇਹੜੀਆਂ ਤੋਂ ਖਰੀਦ ਰਿਹਾ ਹੁੰਦਾ। ਉਹਨੂੰ ਹੁੰਦਾ ਕਿ ਰੱਖਿਆ ਤਾਂ ਖਰਾਬ ਹੋ ਜੂ, ਮੈਂ ਤਾਂ ਸਾਂਭ ਨਹੀਂ ਸਕਦਾ, ਕਿਉਂਕਿ ਉਹਨੇ ਕੋਲਡ ਸਟੋਰ ਥੋੜਾ ਲਾਇਆ।
ਖਰੀਦ ਰਿਹਾ ਹੁੰਦਾ ਸੀ। ਹੂੰ। ਹੂੰ।
ਸੋ ਇਸ ਲਈ ਫਿਰ ਆਹ ਜਿਹੜੀ ਕਾਲਾ ਬਾਜ਼ਾਰੀ ਹੈ ਸ਼ੁਰੂ ਹੋ ਗਈ।
ਹੂੰ।
ਰਾਸ਼ਨ ਪੱਤਾ ਮਹਿੰਗਾ ਮਿਲਣ ਲੱਗ ਗਿਆ, ਹੈ ਨਾ, ਚੀਜ਼ਾਂ ਬਲੈਕ ਚ ਕਿ ਜੀ ਹੈ ਨਹੀਂ ਜੀ, ਹੁਣ ਤਾਂ ਇੱਕੋ ਹੈ ਜੀ, ਦੋ ਹੀ ਹੈ ਜੀ, ਇੰਨੇ ਦੀ ਮਿਲੂਗੀ ਜੀ।
ਜੀ।
ਉਹ ਤੋਂ ਬਾਅਦ ਫਿਰ ਏਅਰਪੋਰਟ ਸਾਡੇ ਬੰਦ ਨੇ ਤੇ ਲੈ ਦੇ ਕੇ ਪ੍ਰੈਸ਼ਰ ਫਿਰ ਉੱਤਰੀ ਭਾਰਤ ਦਾ ਤਾਂ ਦਿੱਲੀ ਦੇ ਏਅਰਪੋਰਟ ਤੇ ਵੱਧ ਰਿਹਾ।
ਹੂੰ, ਹੂੰ, ਹੂੰ। ਹੂੰ। ਹੂੰ, ਹੂੰ, ਜੀ।
ਤੇ ਜੇ ਦਿੱਲੀ ਏਅਰਪੋਰਟ ਤੋਂ ਉੱਡਣਾ ਜਾਂ ਉਤਰਨਾ ਤਾਂ ਫਿਰ ਉਹਦੇ ਲਈ ਤੁਹਾਨੂੰ ਆਪਣੇ ਘਰ ਤੱਕ ਜਾਣ ਲਈ ਕੋਈ ਕੈਬ, ਟੈਕਸੀ ਚਾਹੀਦੀ ਹੈ, ਤੇ ਉਹ ਪੂਰਾ ਮੌਕੇ ਦਾ ਫਾਇਦਾ ਚੱਕ ਰਹੇ ਨੇ।
ਹੂੰ। ਜੀ। ਹੂੰ।
ਜਿਵੇਂ ਜਦੋਂ 22 ਅਪ੍ਰੈਲ ਨੂੰ ਪਹਿਲਗਾਮ ਘਟਨਾ ਵਾਪਰੀ ਤੇ ਉਹ ਤੋਂ ਬਾਅਦ ਸਥਾਨਕ ਲੋਕ ਤਾਂ ਫਲ ਫਰੂਟ, ਚਾਹ ਪਾਣੀ ਘਰੇ ਉਹਨਾਂ ਦੇ ਲਈ ਗੱਦਿਆਂ ਦਾ, ਬਿਸਤਰਿਆਂ ਦਾ ਪ੍ਰਬੰਧ ਕਰ ਰਹੇ ਸੀ, ਹੈਨਾ, ਕਾਬਾ ਪਿਲਾ ਰਹੇ ਸੀ ਉਹਨਾਂ ਨੂੰ।
ਹੂੰ, ਹੂੰ।
ਤੇ ਇੱਧਰ ਫਲਾਈਟਾਂ ਵਾਲੇ ਜਿਹੜੇ ਬੜੇ ਧਨਾਢ ਨੇ, ਉਹਨਾਂ ਨੇ 10-10 ਗੁਣਾ ਰੇਟ ਚੱਕਤੇ ਸੀ, ਮੋਦੀ ਦੇ ਕਹਿਣ ਤੇ ਵੀ 4-4 ਗੁਣਾ ਰੇਟ ਰਹੇ।
ਸਹੀ। ਰੇਟ ਹੂੰ।
ਤੇ ਉਸੇ ਤਰ੍ਹਾਂ ਹੁਣ ਕੈਬ ਟੈਕਸੀਆਂ ਵਾਲੇ ਸ਼ਹਿਰਾਂ ਦੇ ਵਿੱਚ ਪ੍ਰਵੀਨ ਜੀ, ਜਿਹੜੇ ਆ ਛੋਟੇ ਸ਼ਹਿਰ ਨੇ ਆਪਣੇ, ਹੈਨਾ, ਪੰਜਾਬ ਦੇ, ਹਰਿਆਣਾ ਦੇ, ਦੇਸ਼ ਦੇ, ਉਹਨਾਂ ਛੋਟੇ ਸ਼ਹਿਰਾਂ 'ਚ ਵੀ ਕੈਬ ਵਾਲਿਆਂ ਨੇ 3-3 ਗੁਣਾ ਰੇਟ ਕਰਤੇ।
ਹੂੰ, ਹੂੰ। ਹੂੰ।
ਸੋ ਇਹ ਮੌਕੇ ਦੀ ਨਜ਼ਾਕਤ ਨੂੰ ਹਥਿਆਉਣ ਦੀ, ਮਤਲਬ ਭਰਾਵਾ ਜੇ ਜੰਗ ਲੱਗੂਗੀ, ਜੰਗ ਪੁੱਛ ਕੇ ਥੋੜਾ ਮਾਰੂਗੀ ਕਿ ਤੂੰ ਕਾਰਪੋਰੇਟ ਘਰਾਣੇ ਵਾਲਾ ਹੈ, ਤੂੰ ਦੁਕਾਨਦਾਰ ਹੈ, ਤੂੰ ਟੈਕਸੀ ਵਾਲਾ ਹੈ, ਤੂੰ ਕੈਬ ਵਾਲਾ ਹੈ, ਹੈਨਾ, ਤੂੰ ਕਰਿਆਨੇ ਦੀ ਸਟੋਰ ਚਲਾਉਣਾ ਹੈ ਕਿ ਨਹੀਂ, ਨਹੀਂ ਤੂੰ ਲੁੱਟ ਲੈ ਹਲੇ ਤੈਨੂੰ ਛੱਡਿਆ, ਤੇ ਉਹ ਫਿਰ ਪੈਸਾ ਨਾਲ ਹੀ ਲੈ ਜਾਓ ਭਾਈ ਜੀ, ਜਾਂਦਾ ਹੋਊਗਾ, ਸ਼ਾਇਦ ਉੱਥੇ ਵੀ ਦੁਕਾਨ ਖੋਲ੍ਹਣੀ ਪੈ ਜਾਵੇ।
ਸਹੀ, ਸਹੀ, ਬਿਲਕੁਲ ਸਹੀ। ਹੂੰ, ਹੂੰ। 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 ਜੀ।
ਸੋ ਇਹ ਸਥਿਤੀ ਹੈ ਕਿ ਅਸੀਂ ਇਸ ਔਖੀ ਘੜੀ 'ਚ ਨਾਲ ਖੜਨ ਦੀ ਬਜਾਏ, ਮਤਲਬ ਉਹ ਪੁਰਾਣਾ ਇਤਿਹਾਸ ਆਪਣੇ ਪਿੱਛੇ ਪਿਆ ਕਿ ਜਦੋਂ ਮਾਰ ਪੈਂਦੀ ਹੈ ਤਾਂ ਗੁਰੂ ਦੀ ਮਰਿਆਦਾ ਅਨੁਸਾਰ ਆਪਣੀਆਂ ਸੰਸਥਾਵਾਂ ਲੰਗਰ ਲਾਉਣ ਤੁਰਦੀਆਂ ਨੇ, ਹੈਨਾ, ਤੇ ਇੱਧਰ ਇਹ ਉਹਨੂੰ ਕੈਸ਼ ਕਰ ਦਿੰਦੇ ਨੇ।
ਹੂੰ, ਸਹੀ, ਸਹੀ।
ਪਾਣੀ ਦੀਆਂ ਬੋਤਲਾਂ ਵੀ ਕਰੋਨਾ ਕਾਲ ਦੇ ਵਿੱਚ ਲੋਕਾਂ ਨੇ ਟੂਟੀਆਂ ਕੈਂਪਾਂ ਹੋਰ ਸੂਬਿਆਂ 'ਚ ਬੰਦ ਕਰਤੇ ਸੀ, ਕਿਆ ਉਹ ਵੀ ਸਾਡੀ ਮੁੱਲ ਉਹੀ ਵਿਕਣ।
ਹੂੰ, ਹੂੰ।
ਸੋ ਇਸ ਲਈ ਇਸ ਸਥਿਤੀ ਨੂੰ ਵੀ ਕੈਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਆ ਔਰ ਬਿਲਕੁਲ ਕਾਲਾਬਾਜ਼ਾਰੀ, ਲੁੱਟ ਖੋਹ ਸ਼ੁਰੂ ਹੋ ਗਈ ਹੈ ਜਨਾਬ।
ਹੂੰ।
ਇਹੀ ਹੁੰਦਾ ਜੰਗ ਦਾ ਅਸਰ ਜਿਹੜਾ ਦਿਖਣ ਲੱਗ ਪਿਆ।